ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਜਰਸੀ ਤੋਕੜ ਗੱਭਣ ਚੈੱਕ ਪਾਸ ਇਹ ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਪ੍ਰੀਤ ਸਿੰਘ ਵੀਰੇ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
85286 16774।
85286 16774।
16774।
ਤੇ ਵੀਰ ਜਿਹੜੀ ਆਪਾਂ ਵਹਿੜ ਦੇਖੀ ਨਾ ਜਰਸੀ ਤੋਕੜ ਗੱਭਣ, ਕਿਹੜਾ ਸੂਆ ਸੂਈ ਵੀ ਹੁਣੇ?
ਇਹ ਵੀਰੇ ਆਪਾਂ ਪਹਿਲੇ ਸੂਏ ਲਈ ਸੀਗੀ।
ਠੀਕ ਹੈ।
ਤੇ ਹੁਣ ਦੂਜਾ ਸੂਆ ਆਪਾਂ ਸਮਝ ਲਓ ਵੀ ਚੋ ਰਹੇ ਆ ਇਸ ਵਕਤ, ਜਿਹਨੂੰ ਤੀਜੇ ਸੂਏ ਨੂੰ ਗੱਭਣ ਇਹ।
ਤੀਜੇ ਸੂਏ ਲਈ ਗੱਭਣ ਚੈੱਕ ਪਾਸ ਆ।
ਹਾਂ, ਚੈੱਕ ਪਾਸ।
ਪਹਿਲਾ ਸੂਆ ਸਾਰਾ ਪੀ ਲਿਆ, ਦੂਜਾ ਅੱਧਾ ਪੀ ਲਿਆ।
ਹਾਂ ਵੀਰੇ, ਆਪਣੇ ਕੋਲ ਪਹਿਲੇ ਸੂਏ ਵੀਰੇ ਮਤਲਬ 24 ਲੀਟਰ ਦੁੱਧ ਨੇ ਦਿੱਤਾ ਗਾ ਆਪਣੇ ਕੋਲ।
ਠੀਕ ਹੈ।
ਤੇ ਹੁਣ ਇਸ ਵਕਤ ਇਹ 5 ਮਹੀਨੇ ਦੇ ਵੀਰੇ ਗੱਭਣ ਆ ਗਈ।
ਠੀਕ ਹੈ।
ਜੈਕ ਦੇ ਬਾਈ ਨਾਰਮਲ ਸੀਮਨ ਤੋਂ।
ਠੀਕ ਹੈ, ਜੈਗ ਦੇ।
ਹਾਂ, ਜੈਕ ਦੇ ABS ਦੇ ਤੋਂ।
ਠੀਕ ਹੈ।
ਤੇ ਇਸ ਵਕਤ ਵੀਰੇ ਕੰਡੇ ਲਾਵਾ 13 ਕਿੱਲੋ ਦੁੱਧ ਤਿਆਰ ਆ ਪੂਰਾ।
ਠੀਕ ਹੈ, 13 ਕਿਲੋ ਜਮਾ ਨਿਬੜੂਗਾ।
ਦੁੱਧ 14 ਕਿਲੋ ਤਿਆਰ ਆ ਵੀਰੇ, ਆਪਾਂ 13 ਮੰਨ ਕੇ ਦੇਵਾਂਗੇ।
ਕਿਉਂਕਿ ਮੌਸਮ ਬਹੁਤ ਗਰਮ ਆ ਹਨਾ, ਪਾਈਆ ਖੰਡ ਘਟ ਜਾਵੇ, 12 ਤੋਂ ਨਹੀਂ ਘਟਦਾ, 12 ਤੋਂ ਵਧੂਗਾ।
ਗਰਮੀ ਦਾ ਨਾ ਨਾ ਵੀਰੇ, ਆਪਾਂ ਤੋਲ ਕੇ ਦੇਵਾਂਗੇ, ਦੋ ਡੰਗ ਭਾਵੇਂ ਆਪਣੇ ਘਰ ਚੋ ਲੇ ਬਾਈ।
ਠੀਕ ਹੈ। ਤੇ ਚਵਾਈ ਚ ਵੀ ਧਾਰਾਂ ਓਕੇ ਆ?
ਚਵਾਈ ਵੀਰੇ ਓਕੇ ਆ, ਗੰਨੇ ਵਰਗੀ ਧਾਰ ਆ ਪੂਰੀ ਵੀਰੇ।
ਤੇ 5 ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ?
ਚੈੱਕ ਕਨਫਰਮ ਆ ਵੀਰੇ, ਆਪਦਾ ਬੰਦਾ ਕਰਵਾ ਸਕਦਾ ਆਪਣੇ ਆਪ ਦੀ।
ਡਾਕਟਰ ਆਪਣੀ ਚੈੱਕ ਕਰਾਈ ਵੀ, ਡਾਕਟਰਾਂ ਨਾਲ ਲੈ ਕੇ ਆਵੇ।
ਹਾਂ, ਕੋਈ ਚੱਕਰ ਨਹੀਂ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ 45,000 ਰੁਪਏ।
ਮਾਨਤਾਨ ਹੋ ਜਾਊਗਾ?
ਮਾਨਤਾਨ ਵੀਰੇ ਕਰ ਦਿਆਂਗੇ।
ਸੋ ਵੀਰੋ ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ, ਦੇਖੋ ਕਈ ਵਾਰ ਦੂਰੋਂ ਬੰਦਾ ਜੇ ਕੋਈ ਦਿੱਕਤ ਨਾ ਆਵੇ, ਮਗਰ ਥਾਂ 'ਚ ਵੀ ਧਾਰਾਂ ਮਾਰਦੀ। ਸੋ ਧਾਰਾਂ ਦੀ ਦੇਖੋ ਬਿਲਕੁਲ ਓਕੇ ਆ ਜਮਾਂ, ਬਸ ਠੀਕ ਆ, ਓਕੇ। ਸੋ ਧਾਰਾਂ ਵੀਰ ਨੇ ਮਾਰ ਕੇ ਦਿਖਾ ਦਿਆਂ, ਥਣ ਚਾਰੇ ਓਕੇ ਆ। 13 ਲੀਟਰ ਦੁੱਧ ਮਿਣਨ ਨਾਲ ਇਸ ਵਕਤ ਹਾਜ਼ਰ ਆ, 12 ਤੋਂ ਘੱਟ ਨਹੀਂ ਦਿੰਦੇ ਆਪਾਂ। ਤੇ ਮੁੱਲ 45,000 ਹਨਾ।
ਹਾਂਜੀ,
ਧੋਰੀ ਵੀਰੇ ਬਾਹਰ ਨੂੰ ਇਹਨੂੰ। ਸੋ ਵੀਰੋ 45,000 ਕੀਮਤ, ਦੂਜਾ ਸੂਆ ਇਸ ਵਕਤ ਸੂਈ ਹੋਈ ਆ, ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ, ਜਮਾਂ ਤਾਜੀ ਵਹਿੜ ਜਿੰਨਾ ਹਵਾਨਾ ਚੱਕੀ ਫਿਰਦੀ ਆ। ਤੇ 5 ਮਹੀਨਿਆਂ ਦੀ ਪੂਰਿਆਂ ਦੀ ਗੱਭਣ ਚੈੱਕ ਕਨਫਰਮ ਆ। ਤੇ ਫਿਰ ਸੂਈ ਨੂੰ ਫਿਰ ਟਾਈਮ ਕਿੰਨਾ ਹੋ ਗਿਆ?
7 ਮਹੀਨੇ ਮੰਨ ਲਾ ਬਾਈ, 7.5 ਮਹੀਨੇ ਲਗਭਗ ਕਿੰਨਾ ਕੁ ਹੋਊ।
ਠੀਕ ਹੈ, ਮੰਨ ਲਾ 2 ਸਵਾ ਦੋ ਮਹੀਨੇ ਸੂ ਕੇ ਉਹਦੀ ਗੱਭਣ ਹੋ ਗਈ ਸੀਗੀ। ਠੀਕ ਹੈ। ਸੋ ਵੀਰੋ ਬਹੁਤ ਚੰਗੀ ਜਰਸੀ ਦੇਖੋ, ਜੇ ਮੈਂ ਬਾਹਰ ਤੋਰ ਕੇ ਦੇਖੋ, ਲੈ ਚੱਲ ਲੰਬੀ ਲੈ ਚੱਲ ਹਾਲਾ ਕੰਨੀ ਨੂੰ। ਸੋ ਕੱਦ ਦੀ ਜ਼ਰੂਰ ਦਰਮਿਆਨੀ ਹੈ, ਪਰ ਬੇਲ ਵਜਨ ਵਜੂਦ ਬਹੁਤ ਜ਼ਿਆਦਾ ਹੈ ਬੈੜ ਦੇ ਵਿੱਚ। ਕੀਮਤ 45,000 ਰੁਪਏ ਬਹੁਤ ਵੀ ਡਿਮਾਂਡ ਕਰਦੇ ਆ। ਜਦੋਂ ਆਪਾਂ ਇਦਾਂ ਦੀ ਤਾਜ਼ੀ ਲੈਣ ਜਾਵਾਂਗੇ 24 ਕਿੱਲੋ ਵਾਲੀ, ਆਪਾਂ ਨੂੰ 80 85,000 ਦਾ ਭਾਅ ਲਾਉਣਾ ਪਊਗਾ ਉਦੋਂ। ਅੱਜ ਅੱਧ ਰੇਟ ਦੇ ਵਿੱਚ ਆ, ਨਾਲੇ ਆਪਾਂ ਦੁੱਧ ਪੀਵਾਂਗੇ ਤੇ ਨਾਲੇ ਅੱਗੇ ਆਪਣੀ ਪੇਮੈਂਟ ਮੰਨ ਕੇ ਚੱਲੋ ਵੀ ਦੁੱਗਣੀ ਹੋਣ ਦੀ ਆਪਾਂ ਨੂੰ ਆਸ ਆ। 45,000 ਕੀਮਤ, ਇਹਦੇ ਵਿੱਚੋਂ ਮਾਨਤਾਨ ਹੋ ਜੂ। ਮੋੜ ਲਿਆ ਭਰਾ। ਸੋ ਦੇਖੋ ਕੱਦ ਬੈਠ ਜਾਵਾਂ, ਰਾਜੀ ਰੂਜੀ ਬਹੁਤ ਆ, ਮੂੰਹ ਮੱਥਾ ਚੰਗਾ ਤੇ ਲੇਵਾ ਦੇਖੋ, ਲੇਵੇ ਵਾਲੇ ਪਾਸੋਂ ਪੂਰੀ ਸਾਫ ਸੁਥਰੀ ਆ, ਓਕੇ ਆ ਚਾਰੇ ਪਾਸਿਓਂ, ਕਿਸੇ ਪਾਸਿਓਂ ਹੱਥ ਧਰਾ ਨਹੀਂ। 13 ਲੀਟਰ ਦੁੱਧ ਮਿਣਨ ਵਾਲਾ ਜਮਾ ਨੈਟ ਬਿਲਕੁਲ ਹਾਜ਼ਰ ਆ। ਕੱਦ ਦੀ ਫੇਰ ਦੱਸਦੇ ਮੀਡੀਅਮ ਆ, ਬੇਲ ਦੇ ਵਿੱਚ ਵਜਨ ਦੇ ਵਿੱਚ ਵਜੂਦ ਆ। 45,000 ਕੀਮਤ ਆ, ਧਾਰਾਂ ਚਾਰੇ ਥਣਾਂ ਦੇ ਓਕੇ ਆ। ਧਾਰਾਂ ਵੀਰ ਨੇ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ।
ਜਿੰਦ ਜਾਨ ਰਾਜੀ ਸਮੀ ਵੀ ਪੂਰੀ ਆ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਘਰੇਲੂ ਬੈੜ ਦਿਖਾਈ ਆ, ਬਾਕੀ ਵੀਰ ਦੇ ਪੰਜ ਸੱਤ ਬੈੜਾਂ ਹੋਰ ਰੱਖੇ ਹੋਏ ਆ। ਸੋ ਇੱਕ ਬੈੜ ਫੋਰ ਸੇਲ ਆ। ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ। ਹਾਂਜੀ, ਬੋਲਿਓ।
ਨੰਬਰ ਵੀਰੇ 85286 16774 ਵੀਰੇ।
ਇਹਦੇ ਵਿੱਚੋਂ ਮਾਣ ਤਾਨ ਹੋ ਜੂ 45,000 ਦੇ?
ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ। ਸੋ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਥਣ ਦੇਖ ਸਕਦੇ ਹੋ, ਚਾਰੇ ਨਿਖੜਵੇਂ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।